ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਹੈਗਾ ਦੋਸਤੋ ਘੜਕੇ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਅੱਜ 17 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੋਸਤੋ 8:30 ਵਜੇ ਦਾ ਹੈਗਾ। ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੋ ਮੱਝਾਂ ਦਿਖਾ ਦਾਂਗੇ ਤੇ ਦੋ ਵਹਿੜਾਂ ਹੋਣਗੀਆਂ। ਠੀਕ ਹੈ ਜੀ, ਦੋ ਵਹਿੜਾਂ ਹੋਣਗੀਆਂ। ਪੂਰੀ ਡਿਟੇਲ ਜਿਹੜੀ ਆ ਬਾਈ ਅੰਮ੍ਰਿਤ ਦੇ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਡਿਟੇਲ ਸਾਂਝੀ ਕਰਦੇ ਹਾਂ। ਜਿਹੜਾ ਪਸ਼ੂ ਤੁਹਾਨੂੰ ਪਸੰਦ ਆਊਗਾ ਦੋਸਤੋ, ਦੋ ਟਾਈਮ ਤਿੰਨ ਟਾਈਮ ਚੁਆਈ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਆ, ਆਓ ਕਰਦੇ ਹਾਂ ਗੱਲਬਾਤ ਬਾਈ ਅੰਮ੍ਰਿਤ ਦੇ ਨਾਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਕੀ ਹਾਲ ਚਾਲ?
ਹੋਰ ਭਰਾ ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਅੰਮ੍ਰਿਤ ਭਾਈ, ਪਸ਼ੂ ਅੱਜ ਚਾਰ ਵਿਕਾਊ ਆ? ਕੀ ਕੰਡੀਸ਼ਨ ਆ ਪਸ਼ੂਆਂ ਦੀ? ਸੂਏ ਸਵਾਏ ਨਗ ਕਿੰਨੇ ਕਾ, ਗੱਭਣ ਕਿੰਨੇ ਕਾ?
ਵੀਰ ਜੀ, ਇੱਕ ਆਪਣੇ ਤੋਂ 7 ਮਹੀਨਿਆਂ ਦੀ ਪੂਰੀ ਚੈੱਕ ਪਾਸ, ਮੈਂ ਅੱਠਵਾਂ ਲੱਗ ਜਾਣਾ 20 ਤਰੀਕ ਨੂੰ।
ਹਾਂ ਆ ਮੀਨ ਢੇਲੀ ਆ ਰਹੀ ਜੀ।
ਮੀਣੀ। ਹਾਂਜੀ ਹਾਂਜੀ, ਢਾਈ।
ਅੱਛਾ, ਤੇ ਇਹ ਇੱਕ ਆ ਮੱਝ ਆ ਗਈ, ਇਹ ਤੋਕੜ ਆ ਜੀ?
ਤੇ ਹਾਂਜੀ, ਇਹ ਤੋਕੜਾ 2 ਮਹੀਨਿਆਂ ਦੀ, ਤਿੰਨਾਂ ਦੀ ਸੂਈ ਹੋਈ ਹੈ।
ਇੱਕ ਸੱਜਰ ਸੂਈ ਅੱਗੇ ਗਾਂ ਤੇ ਇੱਕ ਢੁੱਕੀ ਆ ਹੈ, ਇੱਕ ਗੱਭਣ।
ਸ਼ਾਹੀ ਵਾਲ, ਹਾਂਜੀ। ਇੱਕ ਗੱਭਣ ਵੈੜ।
ਠੀਕ ਆ।
ਹਾਂਜੀ
ਪਹਿਲੇ ਨੰਬਰ ਇਸ ਮੀਨੀ ਤੋਂ ਆਪਾਂ ਕਰ ਲਈਏ।
ਹਾਂਜੀ ਹਾਂਜੀ
ਠੀਕ ਆ ਜੀ। ਤੇ ਇੱਕ ਕਲਿੱਪ ਸਿੰਘ ਹੀ ਆ ਗਏ ਹਨਾ ਜੀ?
ਹਾਂਜੀ ਹਾਂਜੀ।
ਹਿੱਲਦੇ ਸਿੰਘ ਜਾਂ ਫਿਕਸ ਹੀ ਆ?
ਨਹੀਂ ਨਹੀਂ, ਬੇਫਿਕਸ ਆ ਵੀਰ ਜੀ।
ਫਿਕਸ ਹੀ ਆ, ਢੇਲੀ ਆ।
ਹਾਂਜੀ।
ਤੇ ਸੂਆ ਕਿੰਨਵਾਂ ਸੂਣ ਵਾਲੀ ਅੱਗੇ?
ਇਹ ਜੀ ਤੀਜੇ ਸੂਗੀ।
ਤੀਜਾ ਸੂਆ ਸੂਣਾ ਦੋਸਤੋ। ਠੀਕ ਆ। ਤੇ ਢੇਲੀ ਮੱਝ ਆ, ਤੀਜਾ ਸੂਆ, ਤੇ ਦਿਨ ਸਮਾਂ ਹਜੇ ਖੁੱਲ੍ਹਾ ਪਿਆ ਲੱਗਦਾ,
ਮਤਲਬ 3 ਮਹੀਨੇ ਪਏ ਪੂਰੇ।
ਪੂਰੇ 3 ਮਹੀਨੇ।
ਹਾਂ,
ਲਓ ਜੀ,
ਮੈਂ ਵੱਡੀ ਆ, 15-16 ਕਿਲੋ ਵਾਲੀ ਆ, ਬਸ ਉਹਦੇ ਵੱਟੇ ਨਾਲ ਪਾਈ ਆ, ਮੈਂ ਲਈ।
ਠੀਕ ਆ ਜੀ, ਠੀਕ ਆ।
ਸੂਈ ਸਵਾਈ ਉਹਨਾਂ ਆਪਣੇ। ਹੂੰ।
ਤੇ ਪੂਰੇ 3 ਮਹੀਨੇ ਜਿਹੜੇ ਦੋਸਤੋ ਅੱਜ ਤੋਂ ਸਮਾਂ ਬਾਕੀ ਆ, 7 ਕੁ ਮਹੀਨੇ ਜਿਹੜਾ ਹਜੇ ਬਿਲਕੁਲ ਕੰਪਲੀਟ ਹੋ ਗਿਆ ਟਾਈਮ। ਠੀਕ ਆ, 7 ਮਹੀਨੇ ਪੂਰੇ ਆ, ਅੱਗੇ 3 ਮਹੀਨੇ ਸਮਾਂ ਪਿਆ ਬਾਕੀ। ਤੇ ਥੱਲਿਓ ਦੁੱਧੋਂ ਡਰਾਈ ਹੈ ਜੀ?
ਹਾਂਜੀ ਹਾਂਜੀ ਵੀਰ ਜੀ।
ਠੀਕ ਆ। 4 ਥਾਣ ਹਨਾ ਜੀ?
ਹਾਂਜੀ ਹਾਂਜੀ।
ਠੀਕ ਆ। ਬਾਕੀ ਤਿੱਪਣ ਤੁੱਪਣ ਇੱਕ ਨੰਬਰ ਸੀ ਜੀ?
ਵੀਰ ਇੱਕ ਨੰਬਰ ਹੈ, ਜਿਹੜਾ ਥਣ ਲੰਮਾ ਰੱਖਦੀ ਉਹਦੀ ਆਪਾਂ ਗਰੰਟੀ ਦੇਵਾਂਗੇ, ਥਣ ਬਹੁਤ ਬਰੋਬਰ ਆਊਗਾ।
ਠੀਕ ਆ, ਠੀਕ ਆ।
ਹਾਂਜੀ
ਆ ਬਾਕੀ ਆ ਸਾਹਮਣੇ ਦੇਖ ਹੀ ਰਹੇ ਸਾਰੇ।
ਹਾਂਜੀ
ਠੀਕ ਆ। ਤੇ ਢੇਲੀ ਜਿਹੜੀ ਦੋਸਤੋ ਮੱਝ ਆ, ਖੋਲ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ। ਠੀਕ ਆ। ਤੇ ਸਮਾਂ ਹਜੇ ਪਿਆ, ਕੱਚੀ ਆ। ਠੀਕ ਆ ਜੀ, 3 ਕੁ ਮਹੀਨੇ ਦੇ ਨੇੜੇ ਤੇੜੇ ਜਿਹੜਾ ਹਜੇ ਬਿਲਕੁਲ ਸਮਾਂ ਪਿਆ। ਤੇ ਬਾਕੀ ਜ਼ਰੂਰ ਤੁਸੀਂ ਆ ਧਿਆਨ ਦੇ ਵਿੱਚ ਵੇਖ ਲਓ, ਧਿਆਨ ਦੇ ਨਾਲ ਤਸੱਲੀ ਨਾਲ ਦੇਖ ਲਿਓ। ਠੀਕ ਹੈ ਜੀ। ਰੇਟ ਪੜਤਾ ਅੱਜ ਦਾ ਪੁੱਛਾਂਗੇ ਵੀ ਅੱਜ ਮੌਕੇ ਤੇ ਕੀ ਹੋਊਗਾ। ਠੀਕ ਹੈ ਜੀ। ਤਿਆਰੀ ਤੇ ਜੇਕਰ ਕਿਸੇ ਵੀਰ ਨੇ ਨਫਾ ਕੱਢਣਾ ਤੇ ਉਹ ਅੱਜ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਆਹ ਦੇਖੋ, ਇੱਧਰ ਮਾੜਾ ਟੁੱਟਾ ਸਿੰਘ ਜੀ।
ਹਾਂਜੀ, ਇਹ ਮਾੜਾ ਜਿਹਾ ਲਾ ਲਿਆ ਨੇ ਕਰ ਖੁਰਲੀ ਨੇ।
ਅੱਛਾ ਜੀ, ਖੋਕ ਲੱਥਾ ਜੀ?
ਟੁੱਟਾ ਨਹੀਂ ਉਦਾਂ ਹੀ। ਹਾਂਜੀ।
ਖੋਕ ਹੀ ਲੱਥਾ ਉਤੋਂ ਕੈਬ।
ਉਹ ਹਾਂਜੀ ਹਾਂਜੀ।
ਲਓ ਜੀ, ਠੀਕ ਆ, ਵੱਡੀ ਜਿਹੜੀ ਦੋਸਤੋ ਮੱਝ ਵੱਡੀ ਆ, ਠੀਕ ਆ, ਪਤਲੇ ਪਿੰਡੇ ਦੀ ਆ, ਵੱਡੀ ਆ ਤੇ ਵੇਲ ਤੁਸੀਂ ਵੇਖੋਗੇ ਵੇਲ ਚੰਗੀ ਆ, ਠੀਕ ਆ।
ਬਹੁਤ ਵੱਡੀ ਮੈਂ ਆ, ਵੱਡੇ ਪੱਲੇ 15-16 ਕਿਲੋ ਵਾਲੀ ਮੈਂ ਵੇਖੋ।
ਦੁੱਧ ਚਵਾਈ ਦਾ ਕੋਈ ਪਤਾ, ਕੋਈ 12 11 ਦਿੰਦੀ ਰਹੀ ਆ ਕਿਵੇਂ ਦੁੱਧ?
15 ਕਿਲੋ ਦੁੱਧ ਵੀ ਚੋਂਦੀ ਰਹੀ।
15 ਕਿਲੋ ਚੋਂਦੀ ਰਹੀ ਆ।
ਐ ਵੱਡੀ ਮੈਂ, ਛੋਟੀ ਥੋੜਾ ਤਾਂ ਪੂਰੀ
ਹਾਂ, ਵੱਡੀ ਮੱਝ ਆ ਦੋਸਤੋ, ਠੀਕ ਆ, 15 ਲੀਟਰ ਵੀਰਾਂ ਦਾ ਵੀ ਦੁੱਧ ਚਮਾਉਂਦੀ ਰਹੀ ਆ ਦੂਜੇ ਸੂਬੇ 'ਚ, ਇਸ ਵਾਰ ਤੀਜਾ ਸੂਬਾ ਸੂਊਗੀ।
ਬਹੁਤ ਜ਼ਿਆਦੀ ਵੱਡੀ ਮੈਂ ਆ ਨਾ, ਵੱਡੀ ਮੈਂ ਖੜੀ ਆ ਆਪਣੇ ਕੋਲੋਂ।
ਅੱਛਾ ਜੀ
ਹਾਂਜੀ, ਉਹਦੇ ਥੱਲੇ 13-14 ਕਿਲੋ ਦੁੱਧ ਦੀ।
ਅਮਰ, ਤਾਂ ਫਿਰ ਕੀ ਮੁੱਲ ਰਹੂਗਾ ਵੀਰੇ ਦਾ?
ਵੀਰ ਜਿਹੜੇ ਤਿਆਰ ਕਰਕੇ ਵੇਚੀਏ ਤੁਹਾਨੂੰ ਪਤਾ ਫਿਰ ਲੱਖ ਦੀ ਆ।
ਹਾਂ,
ਹੁਣ 3 ਮਹੀਨੇ ਸਮਾਂ ਰਹਿੰਦਾ, 55 ਦੀ ਦਵਾਂ।
55 ਦੀ।
ਹਾਂਜੀ, ਉਹ ਚੋਂ ਕਰਾਂਗੇ ਮਾਨਤਾਨ।
ਅੱਜ ਦੋਸਤੋ 55,000 ਦੀ ਆ, 3 ਮਹੀਨੇ ਸਮਾਂ ਪਿਆ ਹੈ, 3 ਮਹੀਨੇ ਦੀ ਕੱਚੀ ਕੱਚੀ ਆ ਤੇ 55,000 ਅੱਜ ਲੈਣ ਦੇਣ ਹੋਊਗਾ, ਠੀਕ ਆ। ਤੇ ਜ਼ਰੂਰ ਤੁਸੀਂ ਗੌਰ ਕਰ ਲਿਓ, ਸੰਪਰਕ ਕਰ ਲਿਓ। ਇਸ ਤੋਂ ਬਾਅਦ ਇੱਕ ਤੁਹਾਨੂੰ ਤੋਕੜ ਮੱਝ ਦਿਖਾ ਦਿੰਦੇ ਆ, ਠੀਕ ਆ ਜੀ। ਤੋਕੜ ਮੱਝ ਆ, ਸੂਆ ਕਿੰਨਵਾਂ ਸੂਈ ਆ ਅੰਮ੍ਰਿਤ?
ਵੀਰ ਤੀਜਾ ਹੋਊ ਇਹ ਵੀ ਮੈਨੂੰ ਯਾਦ।
ਤੀਜਾ ਸੂਆ।
ਹਾਂਜੀ ਹਾਂਜੀ।
ਤੇ ਇੱਕ ਸੂਈ ਨੂੰ ਵੈਸੇ ਸਮਾਂ ਕਿੰਨਾ ਕੁ ਲਗਭਗ?
ਸੂਈ ਨੂੰ ਵੀਰ ਉਹ ਤੇ ਆਂਦੇ 2 ਮਹੀਨੇ, ਪਰ 3 ਮਹੀਨੇ ਮੰਨ ਕੇ ਚੱਲੋ ਤੁਸੀਂ।
ਅੱਛਾ, ਸੂਆ ਤੀਜਾ ਤੇ 3 ਮਹੀਨੇ ਘੱਟੋ ਘੱਟ ਕੋਈ ਮੰਨ ਕੇ ਸੌਦਾ ਕਰੇ।
ਹਾਂਜੀ ਹਾਂਜੀ, ਬੱਚਾ। ਹਾਂਜੀ ਹਾਂਜੀ।
ਤੇ ਕਿੰਨਾ ਹਾਜ਼ਰ, ਕਿੰਨਾ ਦੁੱਧ ਹੁਣ ਚਵਾਵਾਂਗੇ ਜਿਹੜਾ?
ਦੁੱਧ ਵੀਰ ਜੀ 6 ਕਿਲੋ ਹੋਊਗਾ, ਕਿਉਂਕਿ ਦੁੱਧ ਤੇ ਵੱਧ ਹੀ ਤੁਹਾਨੂੰ ਪਤਾ ਦਿਹਾੜੀ ਡੰਗਰ ਬਿਨਾਂ ਬੱਚੇ ਤੋਂ ਡੰਗਰ ਕਰਦਾ ਹਨਾ।
ਹਾਂ, ਵੈਸੇ ਪਹਾੜੇ ਵੰਡੇ ਚਾਰ ਤੇ ਦੋਨੋਂ ਟਾਈਮ ਹੀ ਆ।
ਹਾਂਜੀ, ਇੱਕ ਟਾਈਮ ਟੀਕਾ ਲਊਗੀ ਜੇ ਲਿਆ ਤੇ ਆਪਣੇ ਤੋਂ ਪਹਾੜੇ ਤੇ ਹੀ
ਇੱਕ ਟਾਈਮ ਟੀਕਾ ਲਈ ਤੁਹਾਡੇ ਕੋਲ ਤਾਂ ਲਿਆ ਇੱਕ ਟਾਈਮ ਪਹਾੜੇ ਚਾਟ ਤੇ, ਠੀਕ ਆ।
ਲਿਆ। ਹਾਂਜੀ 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 ਹਾਂਜੀ।
ਤੇ 6 ਕਿਲੋ ਜਿਹੜਾ ਦੋਸਤੋ ਦੁੱਧ ਹਾਜ਼ਰ ਆ। ਸੋ ਬਾਕੀ ਆ ਤੁਸੀਂ ਫੇਸ ਕੁਆਲਿਟੀ ਵੇਖੋ ਮੱਝ ਦੀ, ਸੂਆ ਤੀਜਾ ਸੂਈ ਆ, ਮਹੀਨੇ ਕੋਈ ਵੀਰ 3 ਮੰਨ ਲਏ, 4 ਮੰਨ ਲਏ, ਕਿਉਂਕਿ ਬਿਨ ਬੱਚੇ ਤੋਂ ਆ, ਤੇ ਦੁੱਧ 6 ਲੀਟਰ ਆ, ਠੀਕ ਆ ਜੀ। ਤੇ ਇੱਥੇ ਕਿ ਤੁਸੀਂ ਸਮਾਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ, ਠੀਕ ਆ। ਤੇ ਮੀਡੀਅਮ ਹਾਈਟ ਆ ਤੇ ਬਿਲਕੁਲ ਪਤਲੇ ਪਿੰਡੇ ਦੀ, ਠੀਕ ਆ ਜੀ। ਹਾਈਟ ਕੱਦ ਮੀਡੀਅਮ ਤੇ ਪੂਰੀ ਸਫਾਈ ਆ ਬਾਈਆਂ ਦਾ।
ਥੱਲਿਓਂ ਥੱਲਿਓਂ ਬਹੁਤ ਸਾਫ਼ ਨੇ
ਜਵਾਬ ਪਸਮਾ ਇੱਕ ਨੰਬਰ ਆ ਜੀ,
ਵੀਰ, ਚਵਾਈ ਤੇ ਬਹੁਤ ਜ਼ਿਆਦੀ ਵਧੀਆ, ਭੂਰ ਛੱਟਿਆ ਮਾਸਾ
ਠੀਕ ਆ ਜੀ। ਜਵਾਬ ਪਸਮਾ ਬਾਈ ਅਮਰਤ ਕਹਿੰਦਾ ਵੀ ਇੱਕ ਨੰਬਰ ਆ, ਠੀਕ ਆ। ਬਾਕੀ ਥਣ ਚੱਡਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਬੈਕ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ, ਤੇ ਪੱਧਰ ਜਿਹੜਾ ਥਣ ਦੇ ਵਾ ਬਖਾਲਾ ਜਿਹੜਾ ਪੱਧਰ ਆ ਬਿਲਕੁਲ। ਸੋ ਆਹ ਕਰੋ ਤਸੱਲੀ ਜੀ। ਲਓ ਜੀ, ਠੀਕ ਹੈ। ਬਾਕੀ ਤੁਸੀਂ ਵੀ ਚਵਾਈ ਇੱਕ ਟਾਈਮ ਦੋ ਟਾਈਮ ਆਪਦੇ ਘਰ ਪਹੁੰਚ ਕੇ, ਜਿਹੜੇ ਵੀਰ ਕੋਈ ਨੇੜੇ ਤੇੜੇ ਵਾਲੇ ਆ, ਚੋਹਲਾ ਸਾਹਿਬ, ਸਰਹਾਲੀ, ਘੜਕਾ, ਚੰਬਾ, ਜਿਹੜੇ ਕੋਈ ਨੇੜੇ ਤੇੜੇ ਵਾਲੇ ਵੀਰ ਆ, ਤਸੱਲੀ ਕਰ ਸਕਦੇ ਹੋ, ਠੀਕ ਹੈ।
ਉਵੇਂ ਠੰਡੀ ਹੈ, ਬਹੁਤ ਜ਼ਿਆਦੀ ਸੁਥਰੀ ਮੈਂ।
ਠੀਕ ਆ। ਤੇ ਅੰਮ੍ਰਿਤ ਮੁੱਲ ਕੀ ਰਹੂਗਾ ਇਹਦਾ ਫਿਰ?
ਮੇਰੇ ਸੱਜਰ ਹੁੰਦੀ ਤੇ ਤੁਹਾਨੂੰ ਪਤਾ 70 ਦੀ, ਹੁਣ ਤਾਂ ਵੀਰ ਜੀ ਬੱਚਾ ਨਹੀਂ ਹੈਗਾ, ਹੁਣ ਮੁੱਲ 45-40 ਦੀ ਦੇ ਦਾਂ।
ਹਾਂ, 40 ਦੀ।
ਹਾਂਜੀ, ਉਹ 'ਚ ਮਾਨਤਾਨ ਕਰ ਦਾਂਗੇ ਕਿਲੋ।
ਉਹ 'ਚੋਂ ਵੀ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ ਖੁੱਲ੍ਹਾ ਜੀ, ਠੀਕ ਆ ਜੀ।
ਹਾਂਜੀ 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 ਹਾਂਜੀ।
ਤੇ ਕਿਉਂਕਿ ਇੱਕ ਤਾਂ ਥੋੜਾ ਸਮਾਂ ਮਾਰ ਵੀ ਹੋ ਗਈ ਆ ਵੀ ਜਿਹੜੇ ਪਾਸੇ ਹੜ੍ਹ ਆਏ ਹੋਏ ਆ, ਕਿਉਂਕਿ ਇੱਕ ਪਸ਼ੂਆਂ ਦਾ ਵੀ ਥੋੜ੍ਹਾ ਜਿਹੀ ਗਿਰਾਵਟ ਵੇਖਣ ਦੇ ਵਿੱਚ ਨਜ਼ਰ ਆਊਗੀ।
ਹਾਂਜੀ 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 ਹਾਂ ਹਾਂਜੀ ਹਾਂਜੀ
ਇਸ ਕਰਕੇ ਪਸ਼ੂ ਆਪਾਂ ਬਿਲਕੁਲ ਜਾਇਜ਼ ਰੇਟ ਭਾਅ ਪੜਤੇ ਨਾਲ ਹੀ ਦੇਣਾ ਹੁਣ।
ਹਾਂਜੀ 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 ਵੀਰ ਜੀ, ਕੋਈ ਗੱਲ ਨਹੀਂ।
ਠੀਕ ਆ ਜੀ। ਹੋ ਸਕਦਾ ਵੀ ਕਈਆਂ ਦੇ ਪਸ਼ੂ ਰੁੜ ਵੀ ਗਏ ਆ, ਕਾਫੀ ਨੁਕਸਾਨ ਹੋ ਗਿਆ, ਤੇ ਕਿਸੇ ਨੂੰ ਦੁੱਧ ਵਾਲੇ ਪਾਸਿਓਂ ਤੰਗੀ ਨਾ ਆਵੇ, ਜਿੰਨੀ ਵੀ ਹੋ ਸਕਦਾ ਅਗਲੇ ਨੇ ਪੈਸਾ ਵੀ ਲਾਉਣਾ ਤੇ ਥੋੜਾ ਜਿਹਾ ਜਾਇਜ਼ ਚੀਜ਼ ਮਿਲ ਜੇ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀਰ ਜੀ। ਹਾਂਜੀ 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 ਵੀਰ ਜੀ।
ਤੇ ਅੰਮ੍ਰਿਤ ਭਾਈ 40 ਜੋ ਮਾਨਤਾਨ ਖੁੱਲ੍ਹਾ ਹੋ ਜੂ ਹੈ।
ਹਾਂਜੀ ਹਾਂਜੀ
ਠੀਕ ਹੈ ਭਰਾ, ਅੱਗੇ ਆ ਜਾਓ ਦੋਸਤੋ। ਦੋ ਵਹਿੜਾਂ ਤੁਹਾਨੂੰ ਦਿਖਾ ਦਿੰਦੇ ਆ। ਦੋ ਆਹ ਵਹਿੜਾਂ ਨੇ, ਇੱਕ ਸਾਹੀਵਾਲ ਆਹ ਅੰਗ ਦੇ ਵਿੱਚ ਆ, ਰਾਠੀ ਸਾਹੀਵਾਲ ਦਾ ਕ੍ਰਾਸ ਜਿਹਾ ਤੁਸੀਂ ਮੰਨ ਸਕਦੇ ਹੋ। ਠੀਕ ਆ, ਤੇ ਡਿਟੇਲ ਲੈਂਦੇ ਆ। ਅੰਮ੍ਰਿਤ, ਸੂਆ ਕਿੰਨਵਾਂ ਸੂਈ ਆ ਜਿਹੜੀ ਆ?
ਵੀਰ, ਇਹ ਤੀਜਾ ਸੂਈ ਆ।
ਤੀਜਾ।
ਹਾਂਜੀ ਵੀਰ ਜੀ, ਇਹਨੂੰ ਅੱਜ ਚੌਥਾ ਪੰਜਵਾਂ ਦਿਨ ਆ ਸੂਈ ਨੂੰ, ਕੱਲ੍ਹ ਦਾ ਦੁੱਧ ਬਣਿਆ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਤੁਹਾਨੂੰ ਪਤਾ ਸਾਫ਼ ਕਰਦੀ ਹੈ ਡੰਗਰ ਜੋ ਦੁੱਧ ਬਣ ਜਾਂਦਾ।
ਅੱਜ ਚੌਥਾ ਪੰਜਵਾਂ।
ਹਾਂਜੀ।
ਤੇ ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ?
11 ਕਿਲੋ ਪੱਕਾ, 12।
11 ਕਿਲੋ 12 ਦੁੱਧ ਮੱਝਾਂ ਵਾਲੇ ਹੋਣਾ, ਚਿੱਟਾ ਦੁੱਧ ਹੀ ਆ।
ਹਾਂ, 12। ਮੈਂ ਚਿੱਟਾ ਦੁੱਧ, ਫਿਰ ਚਵਾ ਵੀ 10 ਦੀ ਮੋਟਰ ਹੀ ਦੁੱਧ।
ਠੀਕ ਆ।
ਹਾਂਜੀ।
10 ਦੀ ਮੋਟਰ ਵੀਰ ਕਹਿੰਦਾ ਚਵਾ ਹੈ, ਏਡੀ ਮੋਟੀ ਧਾਰ ਚਵਾਈ ਤੇ ਮਗਰ ਵੱਛੀ ਆ। ਠੀਕ ਆ, ਮਗਰ ਵੱਛੀ ਆ, ਪਿਓਰ ਮਗਰ ਵੱਛੀ ਆ, ਤੇ ਆਪ ਸੂਆ ਤੀਜਾ।
ਮਗਰ ਪਿਓਰ ਵਸ਼ੀ। ਹਾਂਜੀ ਹਾਂਜੀ।
ਠੀਕ ਆ, ਤੇ
ਉਹ ਵੀ ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਠੰਡੀ ਆ, ਦੇਖੀ ਮੈਂ ਡਰਦੀ ਡਰਦੀ ਆ ਐਨ, ਮਤਲਬ ਇਹੋ ਜਿਹੀ ਨਹੀਂ ਠੀਕ
ਆਹ ਵੇਖੋ ਜੀ।
ਉੱਥੇ ਬੜੇ ਤੇ ਚਵਾ ਵੀ ਬਹੁਤ ਹੀ ਜ਼ਿਆਦਾ ਮਿੱਠੀ ਹੈ, ਕੋਈ ਵੰਗਾ ਪਾਉਣ ਦੀ ਨਹੀਂ ਲੋੜ।
ਠੀਕ ਆ ਜੀ। ਬਾਕੀ ਤੁਸੀਂ ਵੇਖੋਗੇ ਥਣ ਥੁਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਤੇ ਨੋਕ ਵਾਲਾ।
ਦੋ ਦਾ ਥਣ ਲੱਗਾ।
ਠੀਕ ਆ, ਨੋਕ ਵਾਲਾ ਥਣ ਆ, ਬਿਲਕੁਲ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ ਆ। ਸੋ ਖੋਲ ਕੇ ਦਿਖਾਉਣੇ ਆਪਾਂ ਤੁਹਾਨੂੰ ਤਸੱਲੀ ਨਾਲ। ਅੱਜ 11 ਤੋਂ ਪਲੱਸ ਜਿਹੜਾ ਤੁਸੀਂ ਦੁੱਧ ਚੋਵੋਗੇ ਅੱਜ ਪੰਜਵੇਂ ਦਿਨ 'ਚ, ਛੇਵੇਂ ਦਿਨ 'ਚ, ਪੰਜਵੇਂ ਦਿਨ 'ਚ ਤੁਸੀਂ ਮੰਨ ਲਓ। ਪਹਿਲਾਂ ਵੀਰ ਕਹਿੰਦਾ ਵੀ ਅੱਜ ਤੋਂ ਕੱਲ੍ਹ ਪਰਸੋਂ ਕੱਲ੍ਹ ਤੱਕ ਜਿਹੜਾ ਬੌਲਾ ਸੀਗਾ ਪਰਸੋਂ ਤੱਕ, ਹੁਣ ਮਤਲਬ ਕਿ ਜਿਹੜਾ ਦੁੱਧ ਬਣ ਗਿਆ ਪੰਜਵੇਂ ਛੇਵੇਂ ਦਿਨ ਦੇ ਦੌਰਾਨ। ਤੇ ਪਿਓਰਟੀ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਥੋੜ੍ਹਾ ਜਿਹਾ ਕ੍ਰੋਸ ਲਾਠੀ ਤੇ ਸਾਹੀਵਾਲ ਦਾ, ਰਾਠੀ ਤੇ ਸਾਹੀਵਾਲ ਦਾ ਤੁਸੀਂ ਮੰਨ ਲਓ। ਠੀਕ ਹੈ ਜੀ। ਤੇ ਚਵਾਈ ਜਿਹੜੀ ਆ ਬਿਲਕੁਲ ਇੱਕ ਨੰਬਰ ਆ, ਤੇ ਮੋਟੀ ਧਾਰ ਆ, ਤਸੱਲੀ ਬਖਸ਼ ਆ, ਪਿੱਛੋਂ ਹਵਾਨਾ ਲੇਵਾ ਬਿਲਕੁਲ ਪੱਧਰ।
ਇਹ ਨਹੀਂ, ਇਹ ਜਿੱਥੇ ਮਰਜੀ ਹੈ, ਉਹ ਨਹੀਂ ਬੱਚੇ ਦਾ ਕਰਕੇ ਕਰੂਗੀ।
ਹਾਂ
ਲੋ ਪੁੱਤ ਓਏ, ਆ ਵੇਖੋ, ਛਾੜ ਮਾਰਨ ਦਾ ਤੇ ਪਤਾ ਹੀ ਕੋਈ ਨਹੀਂ।
ਹਾਂ, ਨਹੀਂ ਜੀ ਨਹੀਂ, ਠੰਡੀ ਧੀਰੀ ਆ ਪੂਰੀ।
ਬਹੁਤ ਜ਼ਿਆਦਾ ਠੰਡੀ ਧੀਰੀ ਇੱਧਰ ਬਸ ਮਤਲਬ ਬੱਚੇ ਦਾ ਥੋੜਾ ਕਰਦੀ ਆ, ਉਦਾਂ ਛਾੜ ਨਹੀਂ ਮਾਰਦੀ ਆ।
ਆਹਾ, ਹੂੰ
ਇੱਕ ਤੇ ਡੰਗਰ ਹੁੰਦਾ ਨਾ, ਛਾੜ ਮਾਰੂ ਗੱਲ ਹੈ।
ਹੂੰ, ਸ਼ਰੀਫ ਆ ਪੂਰੀ, ਹਨਾ।
ਆ ਚ ਬੋਲੀ ਸ਼ਰੀਫ,
ਸੋ ਚਵਾਈ ਤੁਸੀਂ ਦੋਸਤੋ ਚਾਹੇ ਕੋਈ ਲੇਡੀਜ਼ ਚਵਾਈ ਕਰ ਲੇ, ਚਾਹੇ ਕੋਈ ਜੈਂਟਸ ਵੀਰ ਕਰ ਲੇ, ਵੀ ਚਵਾਈ ਜਿਹੜੀ ਸੋਹਣੀ ਕਰਵਾ ਦੂਗੀ। ਠੀਕ ਹੈ, ਠੰਡੀ ਤੇ ਸੀਲ ਸਲੱਗ ਪੂਰੀ ਆ।
ਬਹੁਤ ਜ਼ਿਆਦਾ ਮਿੱਠੀ ਗਾਂ।
ਬਾਕੀ ਦੁੱਧ ਵੀ ਜਿਹੜਾ ਦੋਸਤੋ ਬਿਲਕੁਲ ਜਿਵੇਂ ਆਪਾਂ ਕਹਿ ਲਈਏ ਨਾ ਵੀ ਮੱਝਾਂ ਵਾਲਾ ਦੁੱਧ, ਉਹੋ ਜਿਹਾ ਜਿਹੜਾ ਦੁੱਧ ਆ।
15 ਕਿਲੋ ਦੁੱਧ ਦਊ ਵੀਰ ਆਪਣੀ ਇਹ ਗਾਂ।
ਅੱਛਾ ਜੀ।
ਹਾਂਜੀ, ਜ਼ਿਆਦਾ ਨਹੀਂ ਆਪਾਂ ਆਂਦੇ, ਚਲੋ ਨਾਰਮਲ 15-16 ਕਿਲੋ। ਇਹ ਤੁਹਾਨੂੰ ਪਤਾ ਹੀ ਦੁੱਧ। ਇੱਧਰ ਦੇਖੋ, ਤੱਕ ਤੱਕ ਆਪਣਾ ਪਛਾਣ ਨੂੰ ਲਈ ਜਾਓ, ਛੱਡ ਨਾ ਮਾਰੂ।
ਹੂੰ, ਅੰਮ੍ਰਿਤ, ਫਿਰ ਕੀ ਭੈਣ ਭਰਾਵਾਂ ਲਈ ਕੀ ਆਫਰ ਆ?
ਹਾਂਜੀ ਵੀਰ ਜੀ, ਇਹੋ ਜੀ ਗਾਂ ਦਾ ਤੁਹਾਨੂੰ ਪਤਾ ਸਾਹੀਵਾਲ ਤੇ ਲੱਭਦੀ ਬਹੁਤ ਘੱਟ, ਬਹੁਤ ਜ਼ਿਆਦਾ ਮੁੱਲ ਪਾਉਂਦੇ ਵੇਖੀਦਾ ਹੀ ਆ।
ਬਿਲਕੁਲ।
ਮੁੱਲ 45 40 ਦੀ ਦੇ ਦਵਾਂ, ਉਹ ਚੋਂ ਕਰਾਂਗੇ ਛੋਟ ਆਪਾਂ।
40 ਦੀ 40 ਚੋਂ ਵੀ ਕਰ ਦਈਏ, ਖੁੱਲ੍ਹਾ ਕਰ ਦੇਣਾ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਜਿੰਨਾ ਮਰਜ਼ੀ ਫੋਨ ਲਾ ਲਓ ਵੀਰ।
ਠੀਕ ਆ, ਠੀਕ ਆ। 40 ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਡਿਮਾਂਡ 45 ਆ, 40 ਚੋਂ ਵੀ ਵੀਰਾਂ ਦਾ ਵੀ ਛੋਟ ਛੱਪਾ ਕਰ ਦਾਂਗੇ ਖੁੱਲ੍ਹਾ ਹੀ। ਸੋ ਚੰਗੀ ਵਹਿੜ ਆ, ਪਸੰਦ ਆਊਗੀ ਤੁਹਾਨੂੰ। ਬਾਕੀ ਦੁੱਧ ਦੀ ਕੁਆਲਿਟੀ ਚੰਗੀ ਆ, ਬਿਲਕੁਲ ਮੱਝਾਂ ਦਾ ਦੁੱਧ ਹੁੰਦਾ ਇਸ ਵਹਿੜ ਵਰਗੀ, ਇਸ ਵਹਿੜ ਦੇ ਥੱਲੇ। ਇਸ ਤੋਂ ਬਾਅਦ ਇੱਕ ਤੁਹਾਨੂੰ ਇੱਕ ਹੋਰ ਵੱਡੀ ਵਹਿੜ ਜਿਹੜੀ ਦਿਖਾ ਦਿੰਦੇ ਆ ਦੋਸਤੋ ਲਾਸਟ ਦੇ ਵਿੱਚ, ਫੁੱਲ ਵੱਡੇ ਕੱਦ ਕਾਠ ਵਾਲੀ ਆ, ਠੀਕ ਆ। ਕੱਚੀ ਆ, ਥੋੜਾ ਸਮਾਂ ਲੈਂਦੀ ਹੋਊਗੀ, ਬਾਕੀ ਪੁੱਛਦੇ ਆ। ਤੇ ਸੂਆ ਕਿੰਨਵਾਂ ਸੂਗੀ ਅਮਰਤ?
ਵੀਰ ਜੀ ਇਹ ਵੀ ਤੀਜਾ ਸੂਟ।
ਤੀਜਾ ਸੂਆ।
ਹਾਂਜੀ ਹਾਂਜੀ ਵੀਰ ਜੀ, ਇਹ ਖੜੂ ਹਫਤਾ ਖੰਡ, ਹਫਤਾ ਖੜ ਸਕਦੀ ਆ।
ਦਿਨ ਕਿੰਨੇ ਕੁ ਲੈ ਜੂ ਅਜੇ? ਹਾਂ, ਲੈ ਜੂ ਨਾ ਅਜੇ।
ਹਾਂਜੀ ਆਰਾਮ, ਹਾਂਜੀ ਹਫਤਾ ਲੈ ਜੂ। ਗਾਂ ਬਣਦੀ ਬਹੁਤ ਜ਼ਿਆਦਾ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵਾ, ਉਹ ਵੀ ਠੰਡੀ ਧੀਰੀ, ਉਹ ਜੀ ਛਲਾਕਲ ਨਹੀਂ ਹੈਗੀ, ਜਿੱਧਰ ਦੀ ਮਰਜ਼ੀ ਬਹਿ ਜਾਓ।
ਹਾਂ ਹਾਂ। ਲਓ ਵੀ ਦੋਸਤੋ,
ਪੂਰਾ ਥਣ ਲੱਗਾ ਆ ਮੁੱਠੀ ਵਾਲਾ ਵਧੀਆ।
ਠੀਕ ਹੈ, ਚਾਰ ਥਾਣਾ, ਕੋਈ ਪੰਜਵੀਂ ਕੋਈ ਫੋਟ ਨਹੀਂ ਹੈਗੀ ਨਾ ਜੀ।
ਨਹੀਂ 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 ਵੀਰ, ਮਾਸਾ ਨਹੀਂ
ਲਓ ਜੀ, ਤੇ ਕੋਈ ਦੁੱਧ ਦੁੱਧ ਵੈਸੇ ਨਾਰਮਲੀ ਚਵਾਉਣਾ ਚਾਹੀਦਾ 20 ਤੋਂ ਪਲੱਸ ਇਹਨੂੰ।
ਵੀਰ, ਵੀਰ ਆਰਾਮ ਨਾਲ ਚੋਊਗੀ, ਜਿੱਦਾਂ ਵਜਨ ਲੋਡ ਆ, ਵੱਡੀ ਪੂਰੀ
ਵੱਡੀ ਵੈੜ ਆ, ਵੈੜ ਵੱਡੀ ਆ, ਠੀਕ ਆ। ਫੁੱਲ ਵਜਨ ਲੋਡ ਵਾਲੀ ਹੈ ਦੋਸਤੋ, ਤੇ ਕੱਦ ਕਾਠ ਉੱਚਾ ਹੈ। ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਆਪਾਂ ਇਹਦੀ ਕਰ ਸਕਦੇ ਆ, ਠੀਕ ਆ ਜੀ। ਵੱਡੀ ਵੈੜ ਆ, ਖੋਲ ਕੇ ਤੋਰ ਕੇ ਦਿਖਾਉਂਦੇ ਆ ਤੁਹਾਨੂੰ। ਸੂਆ ਤੀਜਾ ਸੂਗੀ, ਤਿੱਪਣ ਜਿਹੜੀ ਦੋਸਤੋ ਇੱਕ ਨੰਬਰ ਆ ਚੌਂ ਥਣਾਂ ਦੀ। ਸੋ ਜਿਸ ਵੀਰ ਨੇ ਖਰੀਦਣੀ ਆ, ਤਸੱਲੀ ਤੁਸੀਂ ਕਰ ਲਿਓ, ਠੀਕ ਆ।
ਪੋਲੀ ਦਾ ਬਹੁਤ ਜ਼ਿਆਦਾ।
ਤੇ ਅੱਜ ਫਿਲਹਾਲ ਪਸ਼ੂ ਜਿਹੜੇ ਸੀਗੇ ਵੀਰ ਅੰਮ੍ਰਿਤ ਦੇ ਕੋਲੇ ਆ ਚਾਰ ਨਗ ਸੀਗੇ ਜਿਹੜੇ ਦੋਸਤੋ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ।
ਵੇਖੋ ਬੂਥੀ ਉਹ ਵੀ ਮਤਲਬ ਠੰਡੀ ਏਡੀ, ਜਿੱਥੇ ਜਾ ਕੇ
ਆ ਜਿਹੜੀ ਦੋਸਤੋ ਵਹਿੜ ਆ, ਠੀਕ ਆ, ਆ ਕਰੋ ਜੀ ਮੂੰਹ ਮੱਥਾ, ਫੇਸ ਕੁਆਲਿਟੀ ਆ ਕਰੋ ਚੈੱਕ, ਠੀਕ ਆ।
ਇਹ ਡੰਗਰ ਹੁੰਦਾ ਨਾ ਕਾਲਾ ਪਈ ਜਾਂਦਾ, ਬਾਹਲੀ ਜ਼ਿਆਦਾ ਠੰਡੀ ਹੈ, ਜਿੱਥੇ ਆਖੀ ਉੱਥੇ ਖਲੋ ਜਾਂਦੀ।
ਲਓ ਜੀ, ਠੀਕ ਆ। ਰੱਸਾ ਵੀ ਬਾਈ ਅੰਮ੍ਰਿਤ ਨੇ ਬੰਨਤਾ, ਕਹਿੰਦਾ ਵੀ ਜਿੱਥੇ ਵੀ ਖਿਲਾਰ ਦਾਂਗੇ ਉੱਥੇ ਖੜ ਜੂਗੀ, ਠੀਕ ਆ। ਆਹ ਦੇਖੋ ਥਣ ਚੱਡਾ ਜਿਹੜਾ ਦੋਸਤੋ ਵਧੀਆ ਵਿਖਾਲਾ ਬਣਾਇਆ, ਪਰ ਇੱਕ ਹਫ਼ਤੇ ਤੱਕ ਪੂਰਾ ਜਿਹੜਾ ਟਾਈਟ ਹੋ ਜਾਣਾ ਲੈਵਾ।
ਇੱਧਰ ਦੇਖੋ ਲੈ,
ਲੜ ਲੁੜ ਕਾਫੀ ਆ, ਆਹ ਤੁਸੀਂ ਵੇਖ ਸਕਦੇ ਹੋ, ਭਰ ਲੂਗੀ ਹਵਾਨਾ ਪੂਰਾ ਭਰ ਲੂਗੀ।
ਐ ਰੱਸਾ ਛੱਡ ਕੇ ਬਹਿ ਗਏ, ਇਹ ਨਹੀਂ ਗੱਲ ਕੀ ਭੱਜ ਗਏ।
ਆ ਵੇਖੋ,
ਬਹੁਤ ਜ਼ਿਆਦੀ ਮਿੱਠੀ ਗਾਂ,
ਆਹ ਕਰੋ ਚੈੱਕ ਬਈ।
ਸੀਲ ਪੁਣਾ ਵੀਰ ਜੀ ਤੁਹਾਨੂੰ ਪਤਾ ਲੱਭਦਾ ਘੱਟ। ਉਵੇਂ ਇੱਧਰ ਦੇਖੋ
ਪਸ਼ੂ ਕਿਲੋ ਖੰਡ ਦੁੱਧ ਘੱਟ ਦੇ ਦੇ, ਪਰ ਸੀਲ ਸਾਊ ਹੋਵੇ ਨਾ, ਉਹਦੇ ਵਰਗੀ ਰੀਸ ਨਹੀਂ ਜੀ।
ਐ ਲੜਾਂ ਕਿੰਨੀਆਂ,
ਆਹ ਵੇਖੋ ਲੜ ਲੁੜ,
ਝੋਲੀ ਬਹੁਤ ਜ਼ਿਆਦੀ ਗਾਂ ਦੀ,
ਠੀਕ ਆ। ਇਹ ਪੂਰਾ ਭਰਨਾ ਹੈ ਅਕਸਰ, ਇਹ ਫਸ ਜਾਊਗੀ ਅਜੇ ਤੇ ਇੱਕ ਹਫ਼ਤੇ ਦੇ ਵਿੱਚ ਪੂਰਾ ਤਿਆਰੀ ਦੇ ਵਿੱਚ ਹੋਣਾ ਇਹਨੇ, ਤੇ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ, ਠੀਕ ਆ ਜੀ।
ਐਨ ਮਤਲਬ ਚੱਡਾ ਲੈ ਕੇ ਨਾ ਖਲੋਤਾ ਜਾਊ। ਹਾਂ ਪੂਰੀ ਬਣਨੀ ਆ,
ਬਾਕੀ ਮੂੰਹ ਮੱਥੇ ਦੀ ਵੀ ਚੰਗੀ ਤੁਹਾਨੂੰ ਦਿਖਾਤੀ ਆ, ਬਿਲਕੁਲ ਭੋਡੀ, ਠੀਕ ਆ ਜੀ। ਤੇ
ਬਾਹਲੀ ਜ਼ਿਆਦੀ ਮਿੱਠੀ ਗਾਂ। ਦਵਾਈ ਕਰਾ ਦੀ ਨਹੀਂ ਇਹ ਗੱਲ।
ਆਹ ਲਓ ਜੀ,
ਜਾਂ ਛੁੱਟੀ।
ਚਲੋ ਕੋਈ ਨਹੀਂ, ਕਰਵਾ ਦਿਓ ਅਮਰਤ, ਕੋਈ ਗੱਲ ਨਹੀਂ।
ਆਹੋ, ਮੈਂ 2 ਮਿੰਟਾਂ ਚ ਹੋਏ ਨੇ।
ਤੇ ਰੇਟ ਪੜਤਾ ਜਿਹੜਾ ਦੋਸਤੋ ਆਪਾਂ ਪੁੱਛ ਲੈਂਦੇ ਆ ਇਸ ਗਾਂ ਦੀ ਕੀ ਡਿਮਾਂਡ ਕਰਦਾ ਬਾਈ।
ਮੰਮੀ ਬਾਲਟੀ ਫੜਾਓ।
ਤੇ ਚਵਾਈ ਜਿਹੜੀ ਆ ਦੋਸਤੋ, ਤੁਸੀਂ ਆ ਜਿਹੜੀ ਤੁਹਾਨੂੰ ਸਾਹੀਵਾਲ ਦਿਖਾਈ ਆ ਇਹਦੀ ਤੁਸੀਂ ਵੀਡੀਓ ਦੇ ਵਿੱਚ ਇਹ ਦੇਖ ਲਈ ਆ, ਠੀਕ ਆ। ਚਵਾਈ ਚੰਗੀ ਆ, ਇੱਕ ਨੰਬਰ। ਤੇ ਅਮਰਤ, ਕੀ ਮੁੱਲ ਹੋਊਗਾ ਇਹਦਾ?
ਮੁੱਲ ਵੀਰ ਜੀ ਬਣਾ 65 ਕਰਾ ਲਓ, 60 ਕਰਾ ਲਓ, 55 ਚ ਮਾਨਤਾਨ ਕਰਾਂਗੇ।
55 ਚ।
ਹਾਂਜੀ, ਉਹ ਚੋਂ ਮਾਨਤਾਨ ਕਰਾਂਗੇ, 2000 ਹੋਰ ਛੱਡ ਦਾਂ, 53 ਹੀ ਦੇ ਦਾਂ।
53,
ਉਹ ਚੋਂ ਛੋਟ ਛੱਪਾ ਕਰਾਂਗੇ 53 ਚ।
53 ਚ ਵੀ ਛੋਟ ਛੱਪਾ, ਠੀਕ ਹੈ।
ਕੋਈ ਨਹੀਂ ਵੀਰ ਜੀ, ਫੋਨ ਲਾਵੇ।
ਖੁੱਲਾ ਖੁੱਲਾ ਜਿਹੜਾ ਮਾਨਤਾਨ।
ਹਾਂਜੀ ਹਾਂਜੀ ਹਾਂਜੀ।
ਤੇ ਅਮਰਤ, ਬੋਲੋ ਨੰਬਰ ਸੰਪਰਕ ਆਪਣੇ।
ਆਪਣਾ 81464 50629, 87280 24629।
ਠੀਕ ਹੈ ਵੀਰੇ।
ਤੁਹਾਨੂੰ ਪਤਾ ਵੀਰ ਜੀ, ਇਹੋ ਜਿਹੀਆਂ ਮੱਛੀਆਂ ਆਪਾਂ 65-65 ਹਜ਼ਾਰ ਦੀਆਂ ਵੀਡੀਓ ਤੇ ਵੇਚੀਆਂ ਅੱਗੇ।
ਬਿਲਕੁਲ ਜੀ, ਪਰ ਚਲੋ ਇਹਨਾਂ ਵੀ ਸਮੇਂ ਦਾ ਥੋੜਾ ਫਰਕ ਸੀਗਾ।
ਸਮਾਂ ਦਾ ਕਰ।
ਤੇ ਅੱਜ ਫਿਲਹਾਲ ਆਹ ਰੇਟ ਆਹ ਭਾਅ ਪੜਦਾ ਹੀ ਦੋਸਤੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।